ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਮਾਂ ਚੱਲ ਰਿਹਾ ਜੀ, ਕਿਸਾਨ ਵੀਰ ਕਰ ਰਹੇ ਆ ਜੋਰਾਂ ਸ਼ੋਰਾਂ ਨਾਲ ਤੇਰਾਂ ਜ਼ੀਰੋ ਪੰਤਾਲੀ ਨਾਲ ਫੰਗੀਸਾਈਡ ਪੀਲੀ ਕੁੰਗੀ ਦੇ ਕੰਟਰੋਲ ਤੋਂ, ਤੇ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਆ ਝਾੜ ਵਧਾਉਣ ਲਈ। ਕਈ ਕਿਸਾਨ ਵੀਰ ਜ਼ੀਰੋ ਬਵੰਜਾ ਚੌਂਤੀ ਜਾਂ ਜ਼ੀਰੋ ਜ਼ੀਰੋ ਪੰਜਾਹ ਕਰ ਰਹੇ ਆ। ਇਸ ਤੋਂ ਅੱਗੇ ਜਿਹੜੀ ਸਪਰੇਅ ਹੋਣੀ ਆ ਉਹ ਜੀ ਤੇਲੇ ਤੋਂ, ਜਿਹੜੀ ਕਿ ਬਹੁਤ ਜ਼ਰੂਰੀ ਸਪਰੇਅ ਆ। ਤੇਲੇ ਦਾ ਹਮਲਾ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦਾ ਤੇ ਉਹਦੇ ਕੰਟਰੋਲ ਤੋਂ ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਰੈਕਮੈਂਡ ਆ Punjab Agriculture University ਲੁਧਿਆਣਾ ਵੱਲੋਂ, ਉਹ ਆ ਜੀ Thiomethoxam Actara ਨਾਮ ਦੇ ਬ੍ਰਾਂਡ ਤੇ ਆਉਂਦੀ ਹੈ ਦਵਾਈ। ਵੈਸੇ ਤਾਂ ਉਹਦੀ ਡੋਜ਼ ਆ ਜਿਹੜੀ ਰੈਕਮੈਂਡ ਆ ਕਿੱਲੇ ਦੀ, ਉਹ ਆ ਜੀ ਵੀਹ ਗ੍ਰਾਮ, ਪਰ ਵੀਹ ਗ੍ਰਾਮ ਦਾ ਨਾ ਉਸ ਲੈਵਲ ਦਾ ਰਿਜ਼ਲਟ ਨਹੀਂ ਹੈਗਾ। ਤੁਸੀਂ ਕਈ ਕਿਸਾਨ ਵੀਰ ਤੇ ਸੌ ਗ੍ਰਾਮ ਵਰਤਣ ਦਾ ਆ, ਫਿਰ ਵੀ ਤੁਸੀਂ ਅੱਸੀ ਤੋਂ ਸੌ ਗ੍ਰਾਮ ਜਿਹੜੀ ਵਰਤ ਸਕਦੇ ਜੋ ਕਿੱਲੇ ਦੀ, ਜਿਹਦਾ ਕਿ ਚੰਗਾ ਰਿਜ਼ਲਟ ਆ। ਜਾਂ ਇੱਕ ਦਵਾਈ ਆ ਜੀ Solomon, ਉਹਦਾ ਵੀ ਚੰਗਾ ਰਿਜ਼ਲਟ ਆ। ਉਹਦੇ ਵਿੱਚ ਸਾਲਟ ਸੁੰਡੀ ਵਾਲਾ ਵੀ ਆ, ਸੈਨਿਕ ਸੁੰਡੀ ਤੋਂ ਵੀ ਕੰਟਰੋਲ ਕਰ ਜੂ ਕਿਤੇ ਨਾ ਕਿਤੇ ਕੁਝ ਹੱਦ ਤੱਕ। ਉਹਦੇ ਵਿੱਚ ਇੱਕ ਇਮਿਡਾਕਲੋਪ੍ਰਿਡ ਸਾਲਟ ਆ ਜਿਹਦਾ ਜਿਹੜਾ ਕਿ ਇੱਕ ਤੇਲੇ ਦਾ ਕੰਟਰੋਲ ਕਰੂਗੀ। ਉਹ ਵੀ ਸੌ ਐਮ ਐਲ ਕਿੱਲੇ ਦੀ ਆ ਜਿਹੜੀ ਤੁਸੀਂ ਕਰ ਸਕਦੇ ਹੋ, ਜਿਹਦੇ ਨਾਲ ਕਿ ਉਹਦਾ ਚੰਗਾ ਰਿਜ਼ਲਟ ਮਿਲੇਗਾ। ਸਿਸਟੈਮਿਕ ਦਵਾਈ ਆ ਉਹ ਵੀ। ਜੇ ਇਸ ਤੋਂ ਇਲਾਵਾ ਹੋਰ ਕਿਸੇ ਵੀਰ ਕੋਲ ਦਵਾਈ ਦਾ ਨਾਮ ਹੋਵੇ ਜਿਹਦਾ ਚੰਗਾ ਰਿਜ਼ਲਟ ਤੁਹਾਨੂੰ ਮਿਲਿਆ ਹੋਵੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਜੋ, ਮੈਂ ਪਿੰਡ ਕਰ ਕਰ ਦਾਂਗਾ, ਜਿਹੜਾ ਕਿ ਹੋਰ ਕਿਸਾਨ ਵੀਰ ਉਹ ਕਮੈਂਟ ਵੇਖ ਕੇ ਉਹ ਦਵਾਈ ਦਾ ਨਾਮ ਪੜ੍ਹ ਸਕਣ, ਜੇ ਤੁਹਾਨੂੰ ਕਿਸੇ ਕਿਸਾਨ ਵੀਰ ਨੂੰ ਵਧੀਆ ਰਿਜ਼ਲਟ ਮਿਲਿਆ ਤਾਂ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।